ਯੀ ਰੇਡ ਇਨਸਪੈਕਟਰਸ ਨੇ ਤੇ ਠੇਕੇਦਾਰਾਂ ਨਾਲ ਮਿਲ ਕੇ ਕੰਮ ਕਰਾਇਆ ਵੈਸੇਗਾ ਤੇ ਟਿੰ ਪੇਟੀਆਂ ਬਲੈਕਹੌਨ ਦੋ ਪੇਟੀਆਂ ਮੈਕਡੇਵਲ ਸੱਤ ਪੇਟੀਆਂ ਰਾਇਲ ਸਟੇਲ ਰਿਕਵਰ ਕੀਤੀ ਹੈ ਇੱਕ ਗੱਡੀ ਸੀਗੀ ਡਿਜ਼ਾਇਰ ਜਿਹੜੀ ਕਿ ਤਿਲਕਰਾਜ ਨਾਮ ਦੇ ਬੰਦੇ ਦੇ ਰਜਿਸਟਰਡ ਹੈਗੀ ਹੈ ਤੇ ਉਹ ਉਹ ਸੀਰੀ ਗਵਰ ਕਰ ਲਿਆ ਬੰਦਾ ਗੱਡੀ ਛੱਡ ਕੇ ਦੌੜ ਗਿਆ ਉਹ ਕਿਥੇ ਲੈ ਕੇ ਜਾ ਰਿਹਾ ਸੀ ਸ਼ਰਾਬ ਸਰੀ ਹੋਣੀ ਇਹ ਤਾਂ ਹੁਣ ਪਤਾ ਨਹੀਂ ਇਹ ਤਾਂ ਇਨਕੁਆਇਰੀ ਕਰ ਰਹੇ ਆ ਸੀ ਵੀ ਕਿਥੋਂ ਲਿਆ ਹੈ ਕਿਉਂਕਿ ਜਿਹੜੀਆਂ ਪੇਡੀਆਂ ਆਈਆਂ ਸੋਲਾਂ ਤੋਂ ਉਹ ਲੋਗੋਗ੍ਰਾਮ ਸਾਰੇ ਤਾਰੇ ਹੋਏ ਸੀਗੇ ਤੇ ਐਸਐਚਓ ਸਾਹਿਬ ਨੂੰ ਹੈਂਡਓਵਰ ਕਰ ਦਿੱਤੀ ਗੱਡੀ ਦੇਖਦੇ ਹੋਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਅਸੀਂ ਇਹ ਕਾਰਵਾਈ ਕਿੱਥੇ ਅੰਜਾਮ ਦਿੱਤੀ ਗਈ ਹੈ ਪਰ ਇਹ ਦਿੱਤੀ ਗਈ ਜੀ ਇੱਥੇ ਸਰਨਾ ਮੋੜ ਦੀ ਤੇ ਜੈਸ਼ਰਿਫ ਚਰਾਬੇ ਚ ਨਾਮ ਲਓ ਜੈਸ਼ਰਿਫ ਬੋਲ ਰਿਹਾ ਹੈ ਕਿ ਤੇਲਕੇ ਤੇਲਕਰ ਅੱਜ ਹੈਗਾ ਇਹ ਕੋਈ ਬੰਦਾ ਜਿਹਦੀ ਇਹ ਗੱਡੀ ਹੈ ਅਸੀ ਇਹ ਗੱਡੀ ਦੇ ਪੇਪਰ ਕਰਵਾਇਆ ਤੇ ਇਹ ਕਿਲ ਕਰਾਸ ਦੇ ਨਾਮ ਤੇ ਰਜਿਸਟਰ ਹੈਗੀ ਹੈ ਤੇ ਅੱਛਾ ਇਹ ਬੰਦਾ ਇਤਨੀ ਪਹਿਲੇ ਵੀ ਕਈ ਪਰਚੇ ਕਰ ਚੁੱਕਿਆ ਹੈ ਪਤਾ ਨਹੀਂ ਕੀ ਗੱਲ ਸਾਡੇ ਪੁਲਿਸ ਸੁਤੀ ਹੋਈ ਹੈ ਜਾਂ ਕੀ ਹੈ ਕਿ ਇਹਨਾਂ ਨੂੰ ਫੜਿਆ ਨਹੀਂ ਜਾ ਰਿਹਾ ਬਾਰ-ਬਾਰ ਕਈ ਕਈ ਪਰਚਿਆਂ ਦੇ ਵਿੱਚ ਇਹਦਾ ਨਾਮ ਵੀ ਹੈਗਾ ਪਰ ਹਾਲੇ ਤੱਕ ਇਹ ਬੰਦਾ ਬਾਹਰ ਤੁਰਿਆ ਫਿਰਦਾ ਹੈ ਚੇਤਾਵਨੀ ਕੀ ਹੈ ਲੋਕਾਂ ਨੂੰ ਅਸੀਂ ਰਿਕੁਐਸਟ ਹੀ ਕਰਾਂਗੇ ਕਿ ਪਹਿਖ ਤਾਂ ਪੁਲਿਸ ਨੂੰ ਰਿਕੁਐਸਟ ਕਰਾਂਗੇ ਵੀ ਇਹਨੂੰ ਇਹਨੂੰ ਫੜਿਆ ਜਾਵੇ ਤਾਂ ਕਿ ਇਹ ਇਹ ਨਜਾਇਜ਼ ਹਰਕਤਾਂ ਕਰਨਾ ਬੰਦ ਕਰੇ ਕਿਉਂਕਿ ਸਾਡੇ ਰੈਵਨਿਊ ਨੂੰ ਬੜਾ ਲਾਸ ਹੋ ਰਿਹਾ ਹੈਗਾ ਇਸ ਇਸ ਬੰਦੇ ਨੂੰ ਫੜਿਆ ਨਹੀਂ ਜਾ ਰਿਹਾ ਹੱਦ ਤੱਕ ਪੁਲਿਸ ਦੇ ਨੇ